ਕੁਵੈਤ ਦੇ ਮੰਗਾਫ ਇਲਾਕੇ ਦੇ ਵਿੱਚ ਬੁੱਧਵਾਰ ਸਵੇਰੇ ਇੱਕ ਬਿਲਡਿੰਗ ਨੂੰ ਅੱਗ ਲੱਗ ਗਈ। ਇਸ ਬਿਲਡਿੰਗ ਦੇ ਵਿੱਚ ਕਰੀਬ ਇੱਕ ਸੌ ਸੱਠ ਭਾਰਤੀ ਮਜ਼ਦੂਰ ਜਿਹੜੇ ਆ ਇਹ ਰਹਿ ਰਹੇ ਸੀਗੇ ਤੇ ਚਾਲੀ ਮਜ਼ਦੂਰ ਜਿਹੜੇ ਆ ਉਹਨਾਂ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਇਹ ਜਾ ਰਿਹਾ ਕਿ ਇਹ ਸਾਰੇ ਮਜ਼ਦੂਰ ਕੇਰਲ ਤੇ ਤਾਮਿਲਨਾਡੂ ਸੂਬਿਆਂ ਦੇ ਨਾਲ ਸੰਬੰਧ ਰੱਖਦੇ ਆ ਤੇ ਕੁਵੈਤ ਦੇ ਵਿੱਚ ਕੰਸਟਰਕਸ਼ਨ ਦਾ ਇਹ ਕੰਮ ਕਰਦੇ ਸੀਗੇ। ਹੁਣ ਜਦੋਂ ਕੁਵੈਤ ਦੇ ਗ੍ਰਹਿ ਮੰਤਰੀ ਨੇ ਬਿਆਨ ਦਿੱਤਾ ਤਾਂ ਉਹਦੇ ਵਿੱਚ ਇੱਕ ਗੱਲ ਸਾਹਮਣੇ ਨਿਕਲ ਕੇ ਇਹ ਆਈ ਹੈ। ਕੁਵੈਤ ਦੇ ਗ੍ਰਹਿ ਮੰਤਰੀ ਫਹੀਦ ਯੂਸਫ ਇਹ ਗੱਲ ਕਹਿੰਦੇ ਆ ਵੀ ਜਿਹੜੇ ਠੇਕੇਦਾਰ ਨੇ ਇਹ ਪੈਸਾ ਬਚਾਉਣ ਦੇ ਚੱਕਰਾਂ ਦੇ ਵਿੱਚ ਜਿਹੜੀ ਬਿਲਡਿੰਗ ਦੀ ਕਪੈਸਿਟੀ ਘੱਟ ਹੁੰਦੀ ਹੈ, ਭਾਵ ਕਿ ਜੇ ਉੱਥੇ ਸੌ ਬੰਦਾ ਰਹਿ ਸਕਦਾ ਤਾਂ ਇਹ ਡੇਢ ਸੌ ਬੰਦਾ ਜਿਹੜਾ ਵਾ ਉੱਥੇ ਰਖਾ ਦਿੰਦੇ ਆ ਤਾਂ ਜੋ ਇਹਨਾਂ ਦਾ ਕਿਰਾਇਆ ਜਿਹੜਾ ਉਹ ਬਚ ਸਕੇ। ਕਿਉਂਕਿ ਜਦੋਂ ਭਾਰਤ ਤੋਂ ਜਾਂ ਕਿਸੇ ਹੋਰ ਮੁਲਕਾਂ ਦੇ ਵਿੱਚੋਂ ਇਹ ਕੰਸਟਰਕਸ਼ਨ ਜੌਬ ਵਾਸਤੇ ਬੰਦੇ ਜਾਂਦੇ ਆ ਤਾਂ ਇਹਨਾਂ ਨੇ ਇਸ਼ਤਿਹਾਰਾਂ ਦੇ ਵਿੱਚ ਪਹਿਲਾਂ ਹੀ ਇਹ ਗੱਲ ਲਿਖੀ ਹੁੰਦੀ ਆ ਵੀ ਰਿਹਾਇਸ਼ ਸਾਡੇ ਵੱਲੋਂ ਦਿੱਤੀ ਜਾਏਗੀ। ਤੇ ਫਿਰ ਇਹ ਠੇਕੇਦਾਰ ਕੀ ਕਰਦੇ ਆ, ਇਹ ਇੱਕ ਜਿੱਥੇ ਇੱਕ ਕਮਰੇ ਦੇ ਵਿੱਚ ਦੋ ਬੰਦਿਆਂ ਦੇ ਰਹਿਣ ਦੀ ਜਗ੍ਹਾ ਹੁੰਦੀ ਆ ਉੱਥੇ ਤਿੰਨ ਤਿੰਨ ਚਾਰ ਚਾਰ ਬੰਦੇ ਜਿਹੜੇ ਆ ਇਹਨਾਂ ਨੇ ਐਡਜਸਟ ਕੀਤੇ ਹੁੰਦੇ ਆ, ਕਿਉਂਕਿ ਇਹਨਾਂ ਨੇ ਆਪਣੇ ਪੈਸੇ ਜਿਹੜੇ ਆ ਉਹ ਬਚਾਉਣੇ ਹੁੰਦੇ ਆ। ਤੇ ਹੁਣ ਕੁਵੈਤ ਦੇ ਗ੍ਰਹਿ ਮੰਤਰੀ ਫਹੀਦ ਯੂਸਫ ਦਾ ਕਹਿਣਾ ਵੀ ਇਹ ਜਿਹੜੀ ਕਾਰਵਾਈ ਆ ਇਹ ਉਹਨਾਂ ਠੇਕੇਦਾਰਾਂ ਦੇ ਖਿਲਾਫ ਵੀ ਕੀਤੀ ਜਾਏਗੀ ਵੀ ਬਿਲਡਿੰਗ ਦੀ ਕਪੈਸਿਟੀ ਇੰਨੀ ਹੈ ਹੀ ਨਹੀਂ ਸੀਗੀ, ਤੁਸੀਂ ਇਹ ਤੋਂ ਵੱਧ ਬੰਦੇ ਰੱਖੇ ਕਿਵੇਂ ਹੋਏ ਆ। ਹਾਦਸਾ ਜਿਹੜਾ ਦੱਸਿਆ ਜਾ ਰਿਹਾ ਵੀ ਸ਼ਾਰਟ ਸਰਕਟ ਨਾਲ ਹੋਇਆ, ਕੋਈ ਕਹਿ ਰਿਹਾ ਵੀ ਇਹ ਹਾਦਸਾ ਜਿਹੜਾ ਕਿਚਨ ਦੇ ਵਿੱਚ ਅੱਗ ਲੱਗ ਗਈ ਉੱਥੋਂ ਹੋਇਆ, ਪਰ ਕਿਉਂਕਿ ਬੰਦੇ ਬਹੁਤ ਜ਼ਿਆਦਾ ਸੀਗੇ, ਦਮ ਘੁੱਟਣ ਲੱਗ ਪਿਆ, ਸਾਹ ਲੈਣਾ ਔਖਾ ਹੋ ਗਿਆ ਔਰ ਇਸੇ ਦੌਰਾਨ ਚਾਲੀ ਮਜ਼ਦੂਰ ਜਿਹੜੇ ਆ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਆ ਤੇ ਪੰਜਾਹ ਦੇ ਕਰੀਬ ਮਜ਼ਦੂਰ ਜਿਹੜੇ ਆ ਉਹ ਇਸ ਵੇਲੇ ਗੰਭੀਰ ਰੂਪ ਦੇ ਨਾਲ ਜ਼ਖਮੀ ਵੀ ਹੋਏ ਹੋਏ ਆ। ਭਾਰਤ ਸਰਕਾਰ ਨੇ ਇਸ ਪੂਰੇ ਕੇਸ ਦਾ ਸਖਤ ਨੋਟਿਸ ਲਿਆ। ਗ੍ਰਹਿ ਮੰਤਰਾਲਾ ਜਿਹੜਾ ਭਾਰਤ ਸਰਕਾਰ ਦਾ ਤੇ ਜਿਹੜਾ ਐਕਸਟਰਨਲ ਅਫੇਅਰਸ ਹੈ ਉਹਨਾਂ ਨੇ ਵੀ ਇਹਦਾ ਸਖਤ ਨੋਟਿਸ ਲਿਆ, ਉਹ ਵੀ ਰਾਬਤੇ ਦੇ ਵਿੱਚ ਹੈ ਔਰ ਮਾਰੇ ਗਏ ਪਰਿਵਾਰਾਂ ਵਾਸਤੇ ਭਾਰਤ ਸਰਕਾਰ ਵੱਲੋਂ ਦੋ ਦੋ ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਵੀ ਦੇਣ ਦਾ ਐਲਾਨ ਕੀਤਾ ਗਿਆ। ਪਰ ਸਵਾਲ ਇਹ ਹੈ ਵੀ ਜੋ ਉੱਥੋਂ ਦੇ ਗ੍ਰਹਿ ਮੰਤਰੀ ਕਹਿ ਰਹੇ ਆ ਕਿ ਜਿਹੜੇ ਠੇਕੇਦਾਰ ਨੇ ਜਾਂ ਜਿਹੜੇ ਕੰਟਰੈਕਟਰਸ ਨੇ ਇਹ ਬਿਲਡਿੰਗਾਂ ਦੇ ਵਿੱਚ ਬੰਦੇ ਲੋੜ ਤੋਂ ਵੱਧ ਰੱਖਦੇ ਆ ਔਰ ਇਹਦੇ ਕਰਕੇ ਕਹਿੰਦੇ ਇਹ ਹਾਦਸਾ ਜਿਹੜਾ ਇਹ ਵਾਪਰਿਆ। ਪਰ ਸਵਾਲ ਇਹ ਆ ਵੀ ਜੇ ਇਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ, ਜੇ ਸਰਕਾਰਾਂ ਦੀ ਨੌਲੇਜ ਦੇ ਵਿੱਚ ਹੁੰਦਾ ਵੀ ਇਸ ਬਿਲਡਿੰਗ ਦੀ ਕਪੈਸਿਟੀ ਜਿਹੜੀ ਆ ਉਹ ਫਰਜ਼ ਕਰ ਲਓ ਸੌ ਬੰਦੇ ਦੀ ਆ ਤੇ ਇੱਥੇ ਇੱਕ ਸੌ ਵੀਹ ਬੰਦੇ, ਇੱਕ ਸੌ ਚਾਲੀ ਬੰਦੇ ਰਹਿ ਰਹੇ ਆ, ਤਾਂ ਸਮਾਂ ਰਹਿੰਦਿਆਂ ਅਜਿਹੀ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਸਮਾਂ ਰਹਿੰਦਿਆਂ ਉਹਨਾਂ ਦੇ ਉੱਤੇ ਕੋਈ ਜੁਰਮਾਨਾ ਕਿਉਂ ਨਹੀਂ ਕੀਤਾ ਜਾਂਦਾ ਜਾਂ ਉਹਨਾਂ ਦਾ ਜਿਹੜਾ ਕੰਸਟਰਕਸ਼ਨ ਦਾ ਲਾਇਸੈਂਸ ਆ ਉਹ ਕਿਉਂ ਨਹੀਂ ਰੱਦ ਕਰ ਦਿੱਤਾ ਜਾਂਦਾ ਕਿ ਤੁਸੀਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਹੋ? ਜਿਹੜਾ ਬੰਦਾ ਪਹਿਲਾਂ ਹੀ ਮਜ਼ਦੂਰੀ ਕਰਨ ਵਾਸਤੇ ਘਰੋਂ ਜਾਂਦਾ ਵਾ ਉਹਦੇ ਆਰਥਿਕ ਹਾਲਾਤ ਤਾਂ ਪਹਿਲਾਂ ਹੀ ਬੜੇ ਔਖੇ ਹੋਣਗੇ, ਇਸੇ ਕਰਕੇ ਤਾਂ ਉਹ ਦੂਜੇ ਮੁਲਕਾਂ ਦੇ ਵਿੱਚ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਜਿਹੜਾ ਉਹ ਕੰਮ ਕਰਦਾ ਤੇ ਉੱਪਰੋਂ ਜਿਹੜਾ ਇਹ ਲਾਲਚ ਦੇ ਦਿੱਤਾ ਜਾਂਦਾ। ਠੀਕ ਹੈ ਕਿ ਆਪਣੇ ਵੱਲੋਂ ਇੱਕ ਸਹੂਲਤ ਦਿੱਤੀ ਜਾਂਦੀ ਹੈ ਜਦੋਂ ਇਸ਼ਤਿਹਾਰ ਹੁੰਦੇ ਆ ਵੀ ਖਾਣਾ ਵੀ ਦਿਆਂਗੇ, ਰਿਹਾਇਸ਼ ਵੀ ਦਿਆਂਗੇ, ਤੁਹਾਨੂੰ ਕਮਰੇ ਤੋਂ ਲੈ ਕੇ ਵੀ ਜਾਵਾਂਗੇ ਸਾਈਟ ਤੇ, ਉਸ ਤੋਂ ਬਾਅਦ ਚ ਤੁਹਾਨੂੰ ਛੱਡ ਵੀ ਦਿੱਤਾ ਜਾਏਗਾ, ਪਰ ਉਹਨਾਂ ਦੀ ਜਿਹੜੀ ਅਸਲ ਸਥਿਤੀ ਆ ਉਹ ਇਹ ਹੈ ਕਿ ਇਹ ਮਿਸਯੂਜ਼ ਕਰਦੇ ਆ।
ਇਹ ਉਹਨਾਂ ਲੋਕਾਂ ਦਾ ਇੱਕ ਹਿਸਾਬ ਦਾ ਸ਼ੋਸ਼ਣ ਕਰਦੇ ਆ ਵੀ ਇਹ ਜਿਹੜੇ ਲੋਕ ਆ, ਇਹ ਚਲੋ ਆਪੋ ਆਪਣਾ ਦੇਸ਼ ਛੱਡ ਕੇ ਆਏ ਹੋਏ ਆ, ਇਹਨਾਂ ਨੇ ਇੱਥੇ ਕੰਮ ਕਰਨਾ, ਇਹਨਾਂ ਕੋਲੋਂ ਅਸੀਂ ਬਾਰਾਂ ਦਾ ਚੌਦਾਂ ਘੰਟੇ ਵੀ ਕੰਮ ਕਰਾ ਲਈਏ, ਪੰਦਰਾਂ ਵੀ ਕਰਾ ਲਈਏ, ਇਹਨਾਂ ਨੇ ਕਰੀ ਜਾਣਾ, ਕਿਉਂਕਿ ਇਹ ਤਾਂ ਵਿਚਾਰੇ ਹੈ ਹੀ ਮਜ਼ਦੂਰ ਆ। ਔਰ ਇਸੇ ਦੇ ਚੱਲਦਿਆਂ ਇਹਨਾਂ ਨੂੰ ਕਿਸੇ ਵੀ ਜਿਹੜੀ ਰਿਹਾਇਸ਼ ਆ ਉਹ ਮਾੜੀ ਚੰਗੀ ਥਾਂ ਦੇ ਉੱਤੇ ਪਾ ਦਿਓ, ਇਹਨਾਂ ਨੇ ਕਿਹੜਾ ਬੋਲਣਾ? ਕਿਉਂਕਿ ਗ੍ਰਹਿ ਮੰਤਰੀ ਖੁਦ ਇਹ ਗੱਲ ਕਹਿ ਰਹੇ ਆ ਫਹੀਦ ਯੂਸਫ ਕਿ ਉਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ ਜਿਨ੍ਹਾਂ ਦੇ ਕੋਲ ਇਹਨਾਂ ਦੇ ਠੇਕੇ ਸੀਗੇ, ਯਾਨੀ ਕਿ ਜਿਹੜਾ ਇਹਨਾਂ ਦਾ ਠੇਕੇਦਾਰ ਸੀਗਾ, ਜਿਹੜਾ ਇਹਨਾਂ ਨੂੰ ਕੰਸਟਰਕਸ਼ਨ ਸਾਈਟ ਦੇ ਉੱਤੇ ਜਿਹਨੇ ਕੰਮ ਦਵਾਇਆ ਹੋਇਆ ਸੀਗਾ। ਬਹਰਹਾਲ ਹੁਣ ਭਾਰਤ ਸਰਕਾਰ ਵੀ ਪੂਰੀ ਕੋਸ਼ਿਸ਼ ਕਰ ਰਹੀ ਆ, ਉਹ ਵੀ ਰਾਬਤੇ ਦੇ ਵਿੱਚ ਹੈਗੇ ਆ ਵੀ ਜਲਦ ਤੋਂ ਜਲਦ ਜਿਹੜਾ ਇਹ ਤੇ ਸਾਰੇ ਕੇਸ ਦੇ ਉੱਤੇ ਜਿਹੜਾ ਇਹਦਾ ਨਿਬੇੜਾ ਕੀਤਾ ਜਾਵੇ। ਪਰ ਜਿਨ੍ਹਾਂ ਲੋਕਾਂ ਦੀ ਜਾਨ ਚਲੀ ਗਈ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਜਿਹੜੇ ਆ ਉਹਨਾਂ ਦੇ ਆਪਣਾ ਉਹਨਾਂ ਦੀ ਜਾਨ ਚਲੀ ਗਈ, ਉਹਨਾਂ ਦਾ ਵਿਛੋੜਾ ਪੈ ਗਿਆ, ਉਹਨਾਂ ਦਾ ਕੀ ਬਣੇਗਾ? ਕਿਉਂਕਿ ਉਹ ਤਾਂ ਇਸੇ ਆਸ ਤੇ ਵਿਦੇਸ਼ਾਂ 'ਚ ਗਏ ਹੋਏ ਸੀਗੇ ਕਿ ਉੱਥੇ ਜਾ ਕੇ ਪੈਸੇ ਕਮਾਵਾਂਗੇ, ਪਿੱਛੇ ਪੈਸੇ ਪਾਵਾਂਗੇ ਤੇ ਘਰ ਦੇ ਆਰਥਿਕ ਹਾਲਾਤ ਜਿਹੜੇ ਆ ਠੀਕ ਹੋ ਜਾਣਗੇ। ਪਰ ਜੇ ਉਹਨਾਂ ਦੇਸ਼ਾਂ ਦੇ ਵਿੱਚ ਵੀ ਸਾਡੇ ਲੋਕ ਜਾ ਕੇ ਅਜਿਹੀਆਂ ਹਰਕਤਾਂ ਕਰਦੇ ਆ ਵੀ ਪੈਸਾ ਬਚਾਉਣ ਦੀ ਕਰਦੇ ਆ, ਹਰ ਥਾਂ ਦੇ ਉੱਤੇ ਪੈਸਾ ਬਚਾਉਣ ਵਾਲੀ ਜਿਹੜੀ ਗੱਲ ਕੀਤੀ ਜਾਂਦੀ, ਜੋ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਵੀ ਸਾਹਮਣੇ ਆ ਰਿਹਾ ਵੀ ਪੈਸਾ ਬਚਾਉਣ ਦੇ ਚੱਕਰ ਦੇ ਵਿੱਚ ਬਿਲਡਿੰਗ ਦੇ ਵਿੱਚ ਲੋੜ ਤੋਂ ਵੱਧ ਬੰਦੇ ਜਿਹੜੇ ਆ ਉਹ ਰਹਿ ਰਹੇ ਸੀਗੇ, ਇਸੇ ਕਰਕੇ ਹਾਦਸਾ ਜਿਹੜਾ ਇਹ ਵਾਪਰਿਆ। ਸੋ ਉਹਨਾਂ ਲੋਕਾਂ ਦੇ ਖਿਲਾਫ ਵੀ ਸਖਤ ਕਾਰਵਾਈ ਭਾਰਤ ਸਰਕਾਰ ਨੂੰ ਵੀ ਕਰਨੀ ਚਾਹੀਦੀ ਆ। ਔਰ ਜਦੋਂ ਅਜਿਹੇ ਇਸ਼ਤਿਹਾਰ ਆਉਂਦੇ ਆ, ਖਾਸ ਤੌਰ ਤੇ ਇਹ ਵੀ ਤੁਹਾਨੂੰ ਅਸੀਂ ਰਿਹਾਇਸ਼ ਦਿਆਂਗੇ, ਖਾਣਾ ਦਿਆਂਗੇ, ਉਹਨਾਂ ਦੀ ਵੀ ਚੰਗੀ ਤਰ੍ਹਾਂ ਪੜਤਾਲ ਹੋਣੀ ਚਾਹੀਦੀ ਆ ਵੀ ਜਿੱਥੇ ਇਹਨਾਂ ਲੋਕਾਂ ਨੇ ਜਾ ਕੇ ਰਹਿਣਾ, ਜਿੱਥੇ ਇਹਨਾਂ ਨੂੰ ਜਿਹੜਾ ਖਾਣਾ ਦਿੱਤਾ ਜਾਣਾ ਉਹਦੀ ਮਿਕਦਾਰ ਕੀ ਆ, ਉਹਦੀ ਕੁਆਲਿਟੀ ਕੀ ਆ, ਕਿਹੜੀ ਥਾਂ ਦੇ ਉੱਤੇ ਇਹਨਾਂ ਨੂੰ ਰੱਖਣਾ, ਉਹ ਮਿਆਰੀ ਜਗ੍ਹਾ ਹੈਗੀ ਆ ਜਾਂ ਇਸੇ ਤਰ੍ਹਾਂ ਦਾ ਜਿਹੜਾ ਵਾ ਕਿਤੇ ਇਹਨਾਂ ਨੂੰ ਤਾੜ ਦਿੱਤਾ ਜਾਂਦਾ ਕੁੱਕੜਾਂ ਵਾਂਗੂ ਵੀ ਠੀਕ ਆ ਤੁਸੀਂ ਰਹੀ ਜਾਓ। ਇਹਦੇ ਉੱਤੇ ਵੀ ਜਿਹੜੀ ਭਾਰਤ ਸਰਕਾਰ ਨੂੰ ਵੀ ਸਖਤ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ।
Subscribe to One India channel and never miss an update.